ਮਿਸ਼ਨ 2019 ਨੂੰ ਲੈ ਕੇ ਹਰ ਪਾਰਟੀ ਆਪਣੇ ਆਪਣੇ ਜ਼ੋਰ ਦਿਖਾ ਰਹੀ ਹੈ। ਅੱਜ ਆਪਾਂ ਗੱਲ ਕਰਾਂਗੇ ਡਾਕਟਰ ਸਲੋਹ ਜੀ ਨਾਲ, ਜਿਹੜੇ ਕਿ ਚੇਅਰਮੈਨ ਬੁੱਧੀਜੀਵੀ ਸੈੱਲ ਕਾਂਗਰਸ ਦੇ, ਕਿ ਜਿਹੜੇ 2019 ਦੇ ਮਿਸ਼ਨ ਲੈ ਕੇ ਕਾਂਗਰਸ ਦੌੜ ਵਿੱਚ ਲੱਗੀ ਹੋਈ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੋ ਇਹ ਬੀਜੇਪੀ ਤੇ ਇਹਦੇ ਅਲਾਇੰਸ ਦੀ ਜਿਹੜੀ ਸਰਕਾਰ ਸੈਂਟਰ ਦੇ ਵਿੱਚ ਚੱਲੀ ਹੈ 5 ਸਾਲ ਪਿਛਲੀ, ਇਸ ਸਰਕਾਰ ਨੇ ਲੋਕਾਂ ਦੇ ਵਿੱਚ ਧਾਰਮਿਕ ਆਧਾਰ ਦੇ ਉੱਪਰ ਨਫ਼ਰਤ ਪੈਦਾ ਕਰਨ ਤੋਂ ਸਿਵਾਏ ਹੋਰ ਕੁਝ ਨਹੀਂ ਕੀਤਾ। ਜਿੱਥੋਂ ਤੱਕ ਸਰਕਾਰ ਦੀ ਪਹਿਲੇ ਸਮੇਂ ਦੀਆਂ ਗੱਲਾਂ ਨੇ, ਈਵਨ ਇਹਨਾਂ ਨੇ ਨੋਟਬੰਦੀ ਕੀਤੀ। ਨੋਟਬੰਦੀ ਕਰਨ ਤੋਂ ਬਾਅਦ ਲੋਕਾਂ ਨੂੰ ਲਾਈਨਾਂ ਦੇ ਵਿੱਚ ਲਗਾ ਕੇ ਦੇਸ਼ ਦੇ ਬਹੁਤ ਸਾਰੇ ਲੋਕਾਂ ਦੀ ਜੋ ਮੌਤ ਹੋ ਗਈ, ਇਹ ਉਸ ਦੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੀ। ਉਸ ਤੋਂ ਬਾਅਦ ਇਹਨਾਂ ਨੇ ਜੋ ਦੇਸ਼ ਦੇ ਵਿੱਚ ਬੇਰੁਜ਼ਗਾਰੀ ਦਾ ਗ੍ਰਾਫ ਸੀਗਾ, ਬਜਾਏ ਲੋਕਾਂ ਨੂੰ ਰੋਜ਼ਗਾਰ ਦੇਣ ਦੇ, ਇਹਨਾਂ ਨੇ ਉਸ ਗ੍ਰਾਫ ਨੂੰ ਹੋਰ ਵੀ ਵਧਾਇਆ।
ਪਰ ਕਿਤੇ ਨਾ ਕਿਤੇ ਜਦੋਂ ਕੈਪਟਨ ਦੀ ਸਰਕਾਰ ਬਣੀ ਆ, ਕੈਪਟਨ ਸਰਕਾਰ ਨੇ ਵੀ ਵਾਅਦੇ ਕੀਤੇ ਸੀ ਕਿ ਆਪਾਂ ਜਦੋਂ ਸਰਕਾਰ ਕਾਂਗਰਸ ਦੀ ਆਏਗੀ ਤੇ ਹਰ ਘਰ ਦੇ ਵਿੱਚ ਇੱਕ ਨੌਕਰੀ ਤੇ ਹਰ ਨੌਜਵਾਨ ਨੂੰ ਇੱਕ ਸਮਾਰਟਫੋਨ ਦਿੱਤਾ ਜਾਵੇਗਾ। ਜੇ ਮੋਦੀ ਦੀ ਗੱਲ ਕਰੀਏ ਤੇ ਕੈਪਟਨ ਨੇ ਤਾਂ ਉਹੀ ਕੰਮ ਕੀਤਾ ਜੀ।
ਜਿੱਥੋਂ ਤੱਕ ਕੈਪਟਨ ਸਾਹਿਬ ਦੀ ਗੱਲ ਹੈ, ਦੇਖੋ ਹਜੇ ਸਾਨੂੰ 2 ਸਾਲ ਹੋਏ ਆ, ਪਰ ਅਸੀਂ ਉਹਦੇ ਵਿੱਚ ਵੀ ਅਸੀਂ ਨੌਕਰੀਆਂ ਦੇਣ ਦੇ ਵਾਸਤੇ ਮੋਹਾਲੀ ਦੇ ਵਿੱਚ ਇੱਕ ਐਗਜ਼ੀਬਿਸ਼ਨ ਲਗਾਈ ਸੀ ਔਰ ਪ੍ਰਾਈਵੇਟ ਕੰਪਨੀਆਂ ਤੇ ਹੋਰ ਕੰਪਨੀਆਂ ਵੀ ਅਸੀਂ ਬੁਲਾਈਆਂ ਸੀ, ਜਿੱਥੇ ਬੇਰੁਜ਼ਗਾਰ ਨੌਜਵਾਨਾਂ ਨੂੰ ਬੁਲਾਇਆ ਸੀ ਤੇ ਜਿਹੜੀ ਵੀ ਕੋਈ ਜਿਸ ਟ੍ਰੇਡ ਦਾ ਕੋਈ ਬੰਦਾ ਸੀਗਾ ਤਾਂ ਅਸੀਂ ਪ੍ਰਾਈਵੇਟ ਕੰਪਨੀਆਂ ਦੇ ਥਰੂ ਉਹਨਾਂ ਨੂੰ ਨੌਕਰੀਆਂ ਦੇ ਵਿੱਚ ਵੱਧ ਤੋਂ ਵੱਧ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੂਸਰੀ ਗੱਲ, ਜਿੱਥੋਂ ਤੱਕ ਅਸੀਂ ਗੱਲ ਕਰਦੇ ਹਾਂ ਕਿ ਵੀ ਸਾਡੀ ਸਰਕਾਰ ਨੇ ਮੋਬਾਈਲ ਦੀ ਜੇ ਗੱਲ ਕੀਤੀ ਹੈਗੀ ਆ, ਤਾਂ ਸਾਡੇ ਕੋਲ ਹਜੇ ਸਮਾਂ ਹੈਗਾ, ਕਿਉਂਕਿ ਅਕਾਲੀ ਦਲ ਭਾਜਪਾ ਸਰਕਾਰ ਜਿਹੜੀ ਪਿਛਲੀ ਗਈ ਆ, ਇਹ ਦੇਸ਼ ਨੂੰ ਕਰਜ਼ੇ, ਸਾਡੀ ਸਟੇਟ ਨੂੰ ਕਰਜ਼ੇ ਦੇ ਵਿੱਚ ਡੁਬੋ ਕੇ ਗਈ ਆ। ਇਸ ਨੇ ਜੋ ਆਰਥਿਕ ਹਾਲਤ ਆ ਇਸ ਦੀ ਇੰਨੀ ਮਾੜੀ ਕਰ ਦਿੱਤੀ ਕਿ ਜਿਹੜਾ ਪੰਜਾਬ ਕਦੇ ਹਿੰਦੁਸਤਾਨ ਦੇ ਪਹਿਲੇ ਨੰਬਰ ਤੇ ਹੁੰਦਾ ਸੀ, ਅੱਜ ਉਹ ਜਾ ਕੇ 13ਵੇਂ 14ਵੇਂ ਨੰਬਰ ਤੇ ਉਸ ਨੂੰ ਆਰਥਿਕ ਤੌਰ ਤੇ ਲੈ ਕੇ ਆ ਗਿਆ। ਸੋ ਜਿਸ ਭਵ ਸਾਗਰ ਦੇ ਵਿੱਚ ਡੋਬ ਕੇ ਗਈ ਹੈ ਅਕਾਲੀ ਦਲ ਸਰਕਾਰ, ਹਜੇ ਕੈਪਟਨ ਸਾਹਿਬ ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਥੋੜ੍ਹਾ ਕਾਮਯਾਬ ਵੀ ਹੋ ਗਏ ਹਾਂ, ਹੁਣ ਥੋੜ੍ਹਾ ਜਿਹਾ ਅਸੀਂ ਲਾਈਨ ਤੇ ਆ ਗਏ ਹਾਂ ਔਰ ਪੈਰਾਂ ਤੇ ਖੜ੍ਹੇ ਹੋ ਗਏ ਔਰ ਅਸੀਂ ਇਸ ਦੇ ਰਿਜ਼ਲਟ ਜਿਹੜੇ ਜ਼ਰੂਰ ਪੰਜਾਬ ਵਿੱਚ ਲੋਕਾਂ ਨੂੰ ਦਿਖਾਵਾਂਗੇ।
ਰਵਨੀਤ ਬਿੱਟੂ ਜੀ ਆਪਣੀ ਹਰ ਮੂਵਮੈਂਟ ਲੈ ਕੇ ਅੱਗੇ ਵਧ ਰਹੇ ਨੇ ਤੇ ਲੋਕਾਂ ਦਾ ਰੁਝਾਨ ਵੀ ਕਾਂਗਰਸ ਪਾਰਟੀ ਵੱਲ ਜਾ ਰਿਹਾ ਵਾ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਜਿੱਥੋਂ ਤੱਕ ਰਵਨੀਤ ਸਿੰਘ ਬਿੱਟੂ ਦੀ ਗੱਲ ਹੈ, ਜੇ ਅੱਜ ਅਸੀਂ ਪੰਜਾਬ ਦੇ ਵਿੱਚ ਸਹੀ ਸਲਾਮਤ ਅਗਰ ਅਸੀਂ ਘੁੰਮ ਫਿਰ ਰਹੇ ਹਾਂ ਜਾਂ ਇੱਕ ਚੰਗੀ ਆਬ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ ਜਾਂ ਅਸੀਂ ਚੰਗੇ ਮਾਹੌਲ ਦੇ ਵਿੱਚ ਕੰਮ ਕਰ ਰਹੇ ਹਾਂ, ਤਾਂ ਉਸ ਦੇ ਪਿੱਛੇ ਸਰਦਾਰ ਰਵਨੀਤ ਸਿੰਘ ਬਿੱਟੂ ਦੇ ਜਿਹੜੇ ਦਾਦਾ ਜੀ ਸਨ, ਸਰਦਾਰ ਬੇਅੰਤ ਸਿੰਘ ਜੀ, ਦੇਖੋ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਸੋ ਉਸ ਪਰਿਵਾਰ ਦੀ ਕੁਰਬਾਨੀ ਕਰਕੇ ਹੀ ਅਸੀਂ ਅੱਜ ਸਾਰੇ ਇਸ ਫਿਜ਼ਾ ਦੇ ਵਿੱਚ ਅਸੀਂ ਅੱਜ ਚੰਗੀ ਤਰ੍ਹਾਂ ਆਜ਼ਾਦੀ ਮਾਣ ਰਹੇ ਹਾਂ, ਆਨੰਦ ਲੈ ਰਹੇ ਹਾਂ। ਨਹੀਂ ਤਾਂ 5 ਵਜੇ ਸਾਰਾ ਪੰਜਾਬ ਬੰਦ ਹੋ ਜਾਂਦਾ ਸੀਗਾ ਤੇ ਕੋਈ ਰਾਤ ਨੂੰ ਪਰਿੰਦਾ ਪਰ ਨਹੀਂ ਮਾਰ ਸਕਦਾ ਸੀ। ਸੋ ਇਸ ਕਰਕੇ ਜੋ ਇਹਨਾਂ ਦੇ ਪਿਤਾ ਦੀ ਕੁਰਬਾਨੀ ਹੈ ਔਰ ਜੋ ਕਾਂਗਰਸ ਪਾਰਟੀ ਦੀਆਂ ਪ੍ਰਾਪਤੀਆਂ ਨੇ ਤੇ ਜੋ ਅਕਾਲੀ ਭਾਜਪਾ ਸਰਕਾਰ ਨੇ ਜਿਸ ਤਰ੍ਹਾਂ ਸਾਡੇ ਪੰਜਾਬ ਨੂੰ ਸਭ ਤੋਂ ਜ਼ਿਆਦਾ ਬਰਬਾਦ ਕੀਤਾ ਹੈ, ਉਹਦੇ ਜਵਾਬ ਦੇ ਵਿੱਚ ਹੀ ਜੋ ਲੋਕ ਹੈਗੇ ਆ, ਲੋਕਾਂ ਦੇ ਮਨਾਂ ਵਿੱਚ ਰੋਹ ਹੈ ਉਹਨਾਂ ਪਾਰਟੀਆਂ ਦੇ ਖਿਲਾਫ। ਤੇ ਬਿੱਟੂ ਜੀ ਜੋ ਬਿਲਕੁਲ ਇੱਕ ਨਿਮਾਣੇ ਜਿਹੇ ਸੁਭਾਅ ਦੇ ਬੰਦੇ ਨੇ ਤੇ ਉਹ ਹਮੇਸ਼ਾ ਹਮੇਸ਼ਾ ਹਮੇ ਕਿਸੇ ਦੇ ਉੱਚਾ ਬੋਲਦੇ ਨਹੀਂ ਗੇ ਤੇ ਹਮੇਸ਼ਾ ਕਿਸੇ ਨੂੰ ਹੱਸ ਕੇ ਮਿਲਦੇ ਨੇ। ਸੋ ਇਸ ਕਰਕੇ ਇਹ ਸੁਭਾਵਿਕ ਹੀ ਹੈ ਕਿ ਲੋਕਾਂ ਦਾ ਜੋ ਪਿਆਰ ਹੈ ਇੱਕ ਪਾਰਟੀ ਵੱਲ ਵੀ, ਇੱਕ ਜਾਤੀ ਤੌਰ ਤੇ ਵੀ ਉਹਨਾਂ ਦੇ ਨਾਲ ਲੋਕਾਂ ਦਾ ਮਿਲਣਾ ਗਿਲਣਾ ਇੱਦਾਂ ਦਾ ਆ ਕਿ ਲੋਕਾਂ ਦੇ ਵਿੱਚ ਇੱਕ ਚਾਅ ਹੈ ਕਿ ਵੀ ਐਮਪੀ ਦੀਆਂ ਵੋਟਾਂ ਆਉਣ ਤੇ ਅਸੀਂ ਰਵਨੀਤ ਬਿੱਟੂ ਨੂੰ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਅਸੀਂ ਕਾਮਯਾਬ ਕਰਾਂਗੇ।
ਜੇ ਆਪਾਂ ਜਾਤੀ ਤੌਰ ਤੇ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਪਹਿਲਾਂ ਅਕਾਲੀ ਭਾਜਪਾ ਦੀ 10 ਸਾਲ ਸਰਕਾਰ ਰਹੀ ਆ, ਉਸ ਟਾਈਮ ਵੀ ਐਸਸੀ ਸਮਾਜ ਤੇ ਦਲਿਤ ਸਮਾਜ ਤੇ ਕਾਫੀ ਅਤਿਆਚਾਰ ਹੋਏ ਨੇ, ਪਰ ਕੈਪਟਨ ਦੀ ਸਰਕਾਰ ਨੂੰ 2 ਸਾਲ ਤਕਰੀਬਨ ਹੋਇਆ ਆਈ ਨੂੰ, ਪਰ ਕੈਪਟਨ ਸਰਕਾਰ ਦੇ ਵਿੱਚ ਵੀ ਦਲਿਤਾਂ ਤੇ ਇਹੋ ਜਿਹੇ ਅਤਿਆਚਾਰ ਹੋਏ ਨੇ ਕਿ ਉਹਨਾਂ ਨੂੰ ਹਾਲੇ ਤੱਕ ਵੀ ਇਨਸਾਫ ਨਹੀਂ ਮਿਲ ਰਿਹਾ। ਪਰ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਹੋ?
ਦੇਖੋ ਜੀ, ਜਦੋਂ ਤੱਕ ਦਲਿਤ ਸਮਾਜ ਦੀ ਗੱਲ ਹੈ, ਮੇਰੇ ਲਈ ਪਾਰਟੀਆਂ ਕੋਈ ਮਾਇਨੇ ਨਹੀਂ ਰੱਖਦੀਆਂ। ਮੈਂ ਹਮੇਸ਼ਾ ਦਲਿਤ ਸਮਾਜ ਦੇ ਨਾਲ ਖੜ੍ਹਾ ਹਾਂ। ਮੈਂ ਹੀ ਨਹੀਂ ਇਕੱਲੇ, ਜੋ ਵੀ ਸਾਡੇ ਦਲਿਤ ਸਮਾਜ ਦੇ ਚਿੰਤਕ ਨੇ ਉਹ ਵੀ ਹਮੇਸ਼ਾ ਦਲਿਤ ਸਮਾਜ ਦੇ ਨਾਲ ਖੜ੍ਹੇ ਨੇ। ਜਿੱਥੋਂ ਤੱਕ ਗੱਲ ਹੈ ਕਿ ਇਨਸਾਫ ਦੀ, ਹਜੇ ਤੱਕ ਵੀ ਜੋ ਅਸੀਂ ਵੀ ਹਾਂ, ਚਾਹੇ ਪਾਰਟੀ ਦੇ ਅੰਦਰ ਰਹਿ ਕੇ ਵੀ ਜਾਂ ਅਸੀਂ ਕਦੇ ਅੰਦਰਲੀ ਮੀਟਿੰਗਾਂ ਦੇ ਵਿੱਚ ਵੀ, ਜੇ ਕਿਤੇ ਦਲਿਤ ਭਾਈਚਾਰੇ ਦੇ ਨਾਲ ਕੋਈ ਵੀ ਕਿਤੇ ਵਧੀਕੀ ਹੁੰਦੀ ਆ ਤਾਂ ਅਸੀਂ ਖੁਦ ਵੀ ਉਹਦੇ ਖਿਲਾਫ ਆਵਾਜ਼ ਉਠਾਉਂਦੇ ਹਾਂ। ਪਰ ਜੇਕਰ ਸਾਡੇ ਤੁਸੀਂ ਕੋਈ ਲੈ ਕੇ ਆਉਂਗੇ ਨਜ਼ਰ ਦੇ ਵਿੱਚ ਕਿ ਇੱਥੇ ਹਜੇ ਵੀ ਸਾਡੇ ਨਾਲ ਕਿਤੇ ਧੱਕਾ ਹੋ ਰਿਹਾ ਜਾਂ ਉਹਨੂੰ ਇਨਸਾਫ ਨਹੀਂ ਮਿਲਿਆ, ਤਾਂ ਅਸੀਂ ਮੂਹਰੇ ਹੋ ਕੇ ਉਹਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।
ਦੇਖੋ ਜੀ, ਜਿੱਦਾਂ ਹੁਣ 2019 ਦੀਆਂ ਵੋਟਾਂ ਨੇ, ਹਰ ਪਾਰਟੀ ਵਰਕਰ, ਹਰ ਉਮੀਦਵਾਰ ਦਲਿਤ ਸਮਾਜ ਦੀਆਂ ਵੋਟਾਂ ਲੈਣ ਵਾਸਤੇ ਹਰ ਬੰਦੇ ਦੇ ਘਰ ਜਾ ਰਿਹਾ। ਉਹਨਾਂ ਦੇ ਨਾਲ ਜੇ ਉਹਨਾਂ ਨੂੰ ਭੁੰਜੇ ਬਿਠਾਇਆ ਜਾਵੇ ਤਾਂ ਉਹਨਾਂ ਭੁੰਜੇ ਬੈਠ ਕੇ ਵੀ ਰੋਟੀ ਖਾਣ ਨੂੰ ਤਿਆਰ ਬੈਠਾ ਵਾ। ਪਰ ਜਦੋਂ ਕੋਈ ਮੰਤਰੀ ਜਾਂ ਐਮਐਲਏ ਬਣਦਾ ਵਾ ਜਾਂ ਕੋਈ ਐਮਪੀ ਬਣਦਾ ਵਾ ਜਾਂ ਮਿਨਿਸਟਰ ਬਣ ਜਾਂਦਾ ਵਾ, ਮੁੜ ਕੇ ਦਲਿਤ ਸਮਾਜ ਦੇ ਕਿਸੇ ਵੀ ਆਗੂ ਦੀ ਕੋਈ ਗੱਲਬਾਤ ਨਹੀਂ ਪੁੱਛਦਾ। ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਦੇ ਲਈ ਮੈਂ ਥੋੜ੍ਹਾ ਜਿਹਾ ਕੁਛ ਤਾਂ ਜ਼ਿੰਮੇਵਾਰ ਆਪਣੇ ਸਮਾਜ ਨੂੰ ਵੀ ਸਮਝਦਾ ਹਾਂ, ਕਿਉਂਕਿ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਦੋਂ ਜਨਮ ਦਿਨ ਮਨਾਇਆ ਜਿਹੜੇ ਲੋਕ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੁਆਰਾ ਦਵਾਈ ਗਈ ਰਿਜ਼ਰਵੇਸ਼ਨ ਨੂੰ ਲੈ ਕੇ ਕੋਈ ਟੀਚਰ ਬਣ ਗਿਆ, ਕੋਈ ਪ੍ਰੋਫੈਸਰ ਬਣ ਗਿਆ, ਕੋਈ ਬੈਂਕਾਂ ਦੇ ਵਿੱਚ ਮੈਨੇਜਰ ਬਣ ਗਿਆ, ਕੋਈ ਡਾਕਟਰ, ਕੋਈ ਇੰਜੀਨੀਅਰ, ਕੋਈ ਵਕੀਲ ਬਣ ਗਿਆ, ਇਹ ਲੋਕ ਉਹਦੀ ਰਿਜ਼ਰਵੇਸ਼ਨ ਲੈ ਕੇ ਤਾਂ ਆਰਾਮ ਨਾਲ ਘਰਾਂ ਨੂੰ ਬੈਠ ਜਾਂਦੇ ਹਨ, ਪਰ ਜਦੋਂ ਕੌਮ ਦੇ ਪ੍ਰਤੀ ਸੰਘਰਸ਼ ਜਾਂ ਉਹਨਾਂ ਦਾ ਜਨਮ ਦਿਨ ਆਉਂਦਾ, ਉਹਦੇ ਜਨਮ ਦਿਨ ਤੇ ਸਾਰੇ ਇਕੱਠੇ ਵੀ ਨਹੀਂ ਹੋ ਕੇ ਬੈਠਦੇ। ਈਵਨ ਉਹਦੇ ਜਨਮ ਦਿਨ ਤੇ ਕਦੇ ਆਉਂਦੇ ਵੀ ਨਹੀਂ ਹੈ, ਬਹੁਤ ਘੱਟ ਲੋਕ ਆਉਂਦੇ ਨੇ, ਜੇ ਆਉਂਦੇ ਵੀ ਤਾਂ ਵੰਡੀਆਂ ਵੰਡ ਹੋ ਹੋ ਕੇ ਆਉਂਦੇ ਨੇ। ਸੋ ਅਸੀਂ ਅਗਰ ਬਾਬਾ ਸਾਹਿਬ ਨੇ ਕੀ ਕਿਹਾ ਸੀਗਾ, ਪੜ੍ਹੋ ਲਿਖੋ ਜੁੜੋ ਤੇ ਸੰਘਰਸ਼ ਕਰੋ। ਜੇਕਰ ਅਸੀਂ ਉਹਨਾਂ ਦੇ ਜਨਮ ਦਿਨ ਤੇ ਵੀ ਇਕੱਠੇ ਹੋ ਕੇ ਨਹੀਂ ਆ ਸਕਦੇ ਤਾਂ ਸਾਨੂੰ ਇਹ ਸੱਚੀ ਸ਼ਰਧਾਂਜਲੀ ਨਹੀਂ ਅਸੀਂ ਕਹਿ ਸਕਦੇ ਕਿ ਬਾਬਾ ਸਾਹਿਬ ਨੂੰ ਹੈਗੀ ਆ। ਸੋ ਇਸ ਕਰਕੇ ਸਾਡੇ ਜਿਹੜੇ ਸਮਾਜ ਨੂੰ ਸਿਆਸੀ ਪਾਰਟੀਆਂ ਤੋਂ ਉੱਪਰ ਉੱਠ ਕੇ ਸਾਨੂੰ ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ ਆ। ਜਿੱਥੇ ਕੋਈ ਸਾਡੇ ਹੱਕਾਂ ਤੇ ਡਾਕਾ ਪੈਂਦਾ ਆ, ਸਾਨੂੰ ਆਪਣੇ ਅਹੁਦਿਆਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਸਾਨੂੰ ਬਿਨਾਂ ਆਪਣੇ ਅਹੁਦਿਆਂ ਦੇ ਪਰਵਾਹ ਕੀਤਿਆਂ ਸਾਨੂੰ ਚਾਹੇ ਸਰਕਾਰ ਹੋਵੇ, ਚਾਹੇ ਕਾਂਗਰਸ ਪਾਰਟੀ ਹੋਵੇ, ਚਾਹੇ ਅਕਾਲੀ ਭਾਜਪਾ ਸਰਕਾਰ ਹੋਵੇ, ਸਾਨੂੰ ਉਹਦੇ ਖਿਲਾਫ ਬਿਗਲ ਵਜਾਉਣਾ ਚਾਹੀਦਾ ਹੈ ਔਰ ਮਜ਼ਬੂਤੀ ਨਾਲ ਵਜਾਉਣਾ ਚਾਹੀਦਾ ਹੈ। ਮੈਂ ਬੇਸ਼ੱਕ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਹਾਂ, ਪਰ ਜਿੱਥੇ ਤੱਕ ਸਮਾਜ ਦੇ ਹੱਕਾਂ ਹਕੂਕਾਂ ਦੀ ਗੱਲ ਹੈ ਤਾਂ ਮੈਂ ਸਮਾਜ ਨਾਲ ਖੜ੍ਹਾ, ਮੇਰੇ ਲਈ ਪਾਰਟੀ ਕੋਈ ਬਹੁਤੀ ਮਾਇਨੇ ਨਹੀਂ ਰੱਖਦੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਹ ਗੱਲ ਕਹੀ ਸੀਗੀ ਕਿ ਜੇ ਅਗਰ ਤੁਸੀਂ ਆਪਣੇ ਹੱਕ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਸੰਘਰਸ਼ ਕਰਨਾ ਪਏਗਾ। ਇਹ ਨਹੀਂ ਹੈ ਕਿ ਤੁਸੀਂ ਪੜ੍ਹ ਲਿਖ ਕੇ ਆਪਣੇ ਪਰਿਵਾਰਾਂ ਨੂੰ ਪਾਲੋ ਤੇ ਤੁਸੀਂ ਸਮਾਜ ਦੇ ਲਈ ਕੁਛ ਨਾ ਕਰੋ।
ਕੀ ਕਾਰਨ ਹੈ ਹਰ ਪਾਰਟੀ, ਚਾਹੇ ਉਹ ਕਾਂਗਰਸ ਆ ਚਾਹੇ ਕੋਈ ਵੀ ਆ, ਬੀਜੇਪੀ ਸਰਕਾਰ ਨੂੰ ਸੱਤਾ ਤੋਂ ਬਰਖਾਸਤ ਕਰਨਾ ਚਾਹੁੰਦੀ ਆ? ਕਾਂਗਰਸ ਵੀ ਉਹੀ ਕੰਮ ਕਰ ਰਹੀ ਆ ਜੋ ਬਾਕੀ ਪਾਰਟੀਆਂ ਕਰ ਰਹੀਆਂ। ਕੀ ਕਾਰਨ ਹੈ?
ਦੇਖੋ ਜੀ, ਜਿੱਥੋਂ ਤੱਕ ਤਾਂ ਮੇਨ ਜਿਹੜਾ ਮੁੱਦਾ ਹੈ ਸਾਡਾ ਇਸ ਦੇਸ਼ ਦੇ ਵਿੱਚ, ਜਦੋਂ ਇਹ ਮੁਲਕ ਆਜ਼ਾਦ ਹੋਇਆ ਤਾਂ ਇਸ ਮੁਲਕ ਨੂੰ ਇੱਕ ਸੈਕੂਲਰ ਕਨਸਟੀਟਿਊਸ਼ਨ ਦਿੱਤਾ ਗਿਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੁਆਰਾ। ਜਦੋਂ ਇਸ ਨੂੰ ਇੱਕ ਸੈਕੂਲਰ ਤੇ ਡੈਮੋਕ੍ਰੈਟਿਕ ਕਨਸਟੀਟਿਊਸ਼ਨ ਦਿੱਤਾ ਗਿਆ ਤਾਂ ਕਿ ਇਸ ਮੁਲਕ ਦੀ ਜੋ ਨੀਂਹ ਹੋਵੇ ਉਹ ਗਣਤੰਤਰ ਦੇ ਸਿਰ ਦੇ ਉੱਪਰ ਟਿਕੀ ਹੋਵੇ। ਸੋ ਅੱਜ ਜਦੋਂ ਅਸੀਂ ਦੇਖਦੇ ਹਾਂ ਆਲੇ ਦੁਆਲੇ, ਈਵਨ ਤੁਸੀਂ ਹਿੰਦੁਸਤਾਨ ਦੇ ਵਿੱਚ ਆਲੇ ਦੁਆਲੇ ਕਿਤੇ ਵੀ ਨਿਗਾਹ ਮਾਰਦੇ ਹੋ ਤਾਂ ਤੁਹਾਨੂੰ ਲੱਗਦਾ ਕਿ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਸੋ ਅੰਦਰੋਂ ਅੰਦਰ ਆਰਐਸਐਸ ਦੀ ਇਹ ਪੂਰੀ ਦੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਜੋ ਸੰਵਿਧਾਨ ਹੈ ਇਹਨੂੰ ਬਦਲ ਦਈਏ। ਸੋ ਅਗਰ ਤੁਸੀਂ ਦੇਖੋਗੇ ਕਿ ਤੁਹਾਨੂੰ ਇਸ ਵੇਲੇ ਲੱਗ ਨਹੀਂ ਰਿਹਾ ਕਿ ਜਿਹੜਾ ਮੁਲਕ ਹੈ ਉਹ ਸੰਵਿਧਾਨ ਦੇ ਉੱਪਰ ਚੱਲ ਰਿਹਾ ਹੈ। ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਇਹ ਜੋ ਹੈ ਅੱਜ ਦਾ ਜਿਹੜਾ ਮੁਲਕ ਹੈ ਇਹ ਮਨੁਸਮ੍ਰਿਤੀ ਦੇ ਆਧਾਰ ਤੇ ਚੱਲ ਰਿਹਾ ਹੈ ਜਾਂ ਇਹ ਆਰਐਸਐਸ ਦੇ ਏਜੰਡੇ ਤੇ ਚੱਲ ਰਿਹਾ ਹੈ। ਤੁਹਾਨੂੰ ਹਰ ਪਾਸੇ ਹਿੰਦੂਤਵ ਹੀ ਦਿਖਾਈ ਦੇ ਰਿਹਾ ਹੈ। ਤੁਹਾਨੂੰ ਲੱਗ ਨਹੀਂ ਰਿਹਾ ਹੈ ਕਿ ਵੀ ਇੱਥੇ ਕੋਈ ਪ੍ਰਧਾਨ ਮੰਤਰੀ ਕਿਸੇ ਅਗਰ ਕਿ ਸੈਕੂਲਰ ਪ੍ਰਧਾਨ ਮੰਤਰੀ ਇੱਥੇ ਮੁਲਕ 'ਚ ਹੈ, ਤੁਸੀਂ ਉਹਨੂੰ ਦੇਖੋਗੇ ਕਿ ਉਹ ਜਾਂ ਤਾਂ ਉਹ ਗੰਗਾ ਦੇ ਉੱਪਰ ਜਾ ਕੇ ਪੂਜਾ ਪਾਠ ਕਰਦਾ ਹੈ ਤੇ ਜਾਂ ਉਹ ਕਿਸੇ ਮੰਦਿਰ ਵਿੱਚ ਜਾ ਕੇ ਟੱਲੀਆਂ ਖੜਕਾਉਂਦਾ ਹੈ। ਸੋ ਇੱਕ ਪ੍ਰਧਾਨ ਮੰਤਰੀ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਹੈ, ਸੋ ਇਸ ਕਰਕੇ ਉਹ ਸਭ ਦਾ ਸਾਂਝਾ ਹੁੰਦਾ ਹੈ, ਉਹਦੇ ਲਈ ਕੋਈ ਵੀ ਸਾਰੇ ਧਰਮ ਬਰਾਬਰ ਹੁੰਦੇ ਹਨ। ਪਰ ਇੱਥੇ ਜੋ ਕੀ ਹੈ, ਹਿੰਦੂ ਧਰਮ ਦਾ ਇੱਕ ਏਜੰਡਾ ਜੋ ਹੈ ਉਸ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸੰਵਿਧਾਨ ਦੀ ਜੋ ਮੂਲ ਭਾਵਨਾ ਉਹਨੂੰ ਖਤਮ ਕੀਤਾ ਜਾ ਰਿਹਾ ਹੈ। ਸੋ ਇਹਨਾਂ ਦੇ ਲੋਕਾਂ ਦੀ ਸੰਵਿਧਾਨ ਨੂੰ ਬਦਲਣ ਦੀ ਕੋਸ਼ਿਸ਼ ਹੈ। ਇਸੇ ਕਰਕੇ ਉਹ ਸੰਵਿਧਾਨ ਨੂੰ ਬਚਾਉਣ ਦੇ ਲਈ ਹਰੇਕ ਪਾਰਟੀਆਂ ਆਪਣੇ ਆਪਣੇ ਲੈਵਲ ਦੇ ਉੱਪਰ ਉਹ ਆਪਣਾ ਗੱਠਜੋੜ ਕਰ ਰਹੀਆਂ ਹਨ। ਜਿਵੇਂ ਮਮਤਾ ਬਨਰਜੀ ਹੈ, ਉਹ ਪੱਛਮੀ ਬੰਗਾਲ ਦੇ ਵਿੱਚ ਕਾਂਗਰਸ ਪਾਰਟੀ ਦੇ ਨਾਲ ਰਲ ਕੇ ਉਹ ਲੋਕ ਉੱਥੇ ਚੋਣ ਲੜ ਰਹੇ ਹਨ ਤਾਂ ਕਿ ਬੀਜੇਪੀ ਨੂੰ ਹਰਾਇਆ ਜਾਵੇ। ਯੂਪੀ ਦੇ ਵਿੱਚ ਤੁਸੀਂ ਦੇਖੋਗੇ ਕੁਮਾਰੀ ਮਾਇਆਵਤੀ ਜੀ ਤੇ ਅਖਿਲੇਸ਼ ਯਾਦਵ ਜੀ, ਉਹ ਦੋਨੇ ਰਲ ਕੇ ਬੀਜੇਪੀ ਨੂੰ ਹਰਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਕਾਂਗਰਸ ਦੀ ਨੇ ਵੀ ਉੱਥੇ ਇਸ ਗੱਲ ਦੀ ਸਪੋਰਟ ਕੀਤੀ ਹੈ ਕਿ ਜਿੱਥੋਂ ਜਿੱਥੋਂ ਵੀ ਇਹਨਾਂ ਦੇ ਕੋਈ ਜਿਹੜੇ ਮੇਨ ਅਹੁਦੇਦਾਰ ਨੇ ਪਾਰਟੀਆਂ ਦੇ, ਚਾਹੇ ਉਹ ਸਮਾਜਵਾਦੀ ਪਾਰਟੀ ਦੇ ਹੋਣ, ਚਾਹੇ ਬਹੁਜਨ ਸਮਾਜ ਪਾਰਟੀ ਦੇ ਹੋਣ, ਉੱਥੋਂ ਆਪਣੇ ਜੋ ਕੈਂਡੀਡੇਟ ਉੱਥੋਂ ਖੜ੍ਹੇ ਨਹੀਂ ਕੀਤੇ ਹਨ। ਸੋ ਇੱਕ ਦੂਸਰੇ ਦੀ ਰਿਸਪੈਕਟ ਹੈ। ਇੱਦਾਂ ਹੀ ਬੀਐਸਪੀ ਤੇ ਸਮਾਜਵਾਦੀ ਪਾਰਟੀ ਨੇ ਵੀ ਉੱਥੋਂ ਨਹੀਂ ਖੜ੍ਹੇ ਕੀਤੇ ਜਿੱਥੇ ਰਾਹੁਲ ਗਾਂਧੀ ਜੀ ਜਾਂ ਸੋਨੀਆ ਗਾਂਧੀ ਦੀ ਜੋ ਕੰਸਟੀਚੁਐਂਸੀ ਹੈਗੀ ਆ। ਸੋ ਇਸ ਕਰਕੇ ਜੋ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਾ ਹੋਇਆ ਹੈ, ਚਾਹੇ ਉਹ ਸੀਪੀਆਈ ਸੀਪੀਐਮ ਹੋਵੇ, ਉਹਨਾਂ ਦਾ ਇਸ ਗੱਲ ਤੇ ਜ਼ੋਰ ਲੱਗਾ ਕਿ ਬੀਜੇਪੀ ਨੂੰ ਸੱਤਾ ਤੋਂ ਉਖਾੜਨ ਦਾ ਇੱਕੋ ਇੱਕ ਤਰੀਕਾ ਹੈ ਕਿ ਆਪਸ ਵਿੱਚ ਰਲ ਮਿਲ ਕੇ ਇਹਨਾਂ ਦੇ ਵਿਰੁੱਧ ਅਸੀਂ ਲੜੀਏ ਤੇ ਜਿੱਦਾਂ ਵੀ ਹੋ ਸਕਿਆ ਅਸੀਂ ਆਪਣੇ ਸੰਵਿਧਾਨ ਦੀ ਰਾਖੀ ਕਰ ਸਕੀਏ।
ਜਿਸ ਤਰ੍ਹਾਂ ਮੋਦੀ ਸਰਕਾਰ ਨੇ GST ਲਾ ਕੇ, ਨੋਟਬੰਦੀ ਕਰਕੇ ਗਰੀਬਾਂ ਨੂੰ ਲਾਈਨ 'ਚ ਖੜਾ ਕੀਤਾ ਤੇ ਅੱਜ ਜਦੋਂ GST ਲਾਈ, ਹਰ ਚੀਜ਼ ਤੇ ਗਰੀਬ ਪਰਿਵਾਰ ਜਿਹੜਾ ਵਾ ਹਰ ਚੀਜ਼ ਤੇ ਟੈਕਸ ਦੇ ਰਿਹਾ ਵਾ, ਉਹਨੂੰ ਟੈਕਸ ਦੇਣਾ ਵੀ ਔਖਾ ਹੋਇਆ ਪਿਆ ਵਾ। ਜੇ ਮੋਦੀ ਸਰਕਾਰ ਦੁਬਾਰਾ ਫੇਰ ਆ ਜਾਂਦੀ ਆ, ਕਿ ਗਰੀਬ ਜਿਹੜਾ ਗਰੀਬ ਆ ਉਹ ਗਰੀਬ ਹੋਰ ਹੋ ਜਾਊਗਾ ਤੇ ਅਮੀਰ ਹੋਰ ਅਮੀਰ ਹੋ ਜਾਊਗਾ? ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈਗੀ ਆ ਕਿ ਜਿਹੜੀ ਸਾਡੇ ਮੁਲਕ ਦੇ ਵਿੱਚ ਜਿਹੜੀ ਇਲਾਜ ਹੈ ਉਹ ਪਹਿਲਾਂ ਹੀ ਬਹੁਤ ਮਹਿੰਗਾ ਹੈ। ਸਰਕਾਰੀ ਹਸਪਤਾਲਾਂ ਦੇ ਵਿੱਚ ਕੋਈ ਇਲਾਜ ਨਹੀਂ ਮਿਲ ਰਿਹਾ, ਗਰੀਬ ਇਲਾਜ ਤੋਂ ਬਿਨਾਂ ਹੀ ਮਰ ਰਿਹਾ ਹੈ। ਦੂਸਰੇ ਪਾਸੇ ਦਵਾਈਆਂ ਦੇ ਉੱਪਰ ਤੁਸੀਂ ਅਗਰ ਚੈੱਕ ਕਰੋਗੇ, 12.5 ਤੋਂ ਲੈ ਕੇ 18% ਤੱਕ ਈਵਨ ਦਵਾਈਆਂ ਦੇ ਉੱਪਰ ਵੀ ਟੈਕਸ ਲਗਾਇਆ ਹੋਇਆ ਹੈ ਤਾਂ ਕਿ ਗਰੀਬ ਦਵਾਈ ਵੀ ਨਾ ਲੈ ਸਕੇ। ਜੇਕਰ ਤੁਸੀਂ ਗਰੀਬ ਲੋਕਾਂ ਨੂੰ ਤੁਸੀਂ ਇਲਾਜ ਨਹੀਂ ਪ੍ਰੋਵਾਈਡ ਕਰ ਸਕਦੇ, ਘੱਟੋ ਘੱਟ ਉਹਨੂੰ ਸਸਤੀਆਂ ਦਵਾਈਆਂ ਤਾਂ ਤੁਸੀਂ ਦੇ ਸਕਦੇ ਹੋ ਜਾਂ ਦਵਾਈਆਂ ਦੇ ਉੱਪਰ ਟੈਕਸ ਤਾਂ ਘੱਟ ਕੀਤਾ ਜਾ ਸਕਦਾ ਤਾਂ ਕਿ ਗਰੀਬ ਦੀ ਪਹੁੰਚ ਦੇ ਵਿੱਚ ਉਹ ਦਵਾਈ ਹੋਵੇ। ਪਰ ਇਸ ਤਰੀਕੇ ਦਾ ਕੋਈ ਵੀ ਕੰਮ ਨਹੀਂ ਕੀਤਾ ਜਾ ਰਿਹਾ। ਇਸੇ ਤਰੀਕੇ ਦੇ ਨਾਲ ਪਹਿਲਾਂ ਜੋ ਟੈਕਸ ਹੁੰਦਾ ਸੀ ਕੋਈ 6.5% ਹੁੰਦਾ ਸੀਗਾ, ਕੋਈ 5% ਹੁੰਦਾ ਸੀਗਾ। ਹੁਣ ਇਹਨਾਂ ਨੇ ਕੀਤਾ, ਇਹਨਾਂ ਨੇ 18% ਤੋਂ ਲੈ ਕੇ 28%, 24% ਤੱਕ ਇਹਨਾਂ ਨੇ ਜੋ ਟੈਕਸ ਕਰਤਾ। ਪਹਿਲਾਂ ਤਾਂ ਇਹਨਾਂ ਜੋ ਰੌਲਾ ਪਾਉਂਦਾ ਸੀ, ਜੋ ਦੁਨੀਆ ਦੇ ਵਿੱਚ ਜੋ GST ਦਾ ਸਿਸਟਮ ਹੈ, ਉੱਥੇ ਇੱਕ ਸਲੈਬ ਆ, ਇੱਕ ਟੈਕਸ, ਇੱਕੋ ਹੀ ਟੈਕਸ ਦੀ ਇੱਕ ਇੱਕ ਪਰਸੈਂਟੇਜ ਹੈ, ਪਰ ਇੱਥੇ ਤੁਸੀਂ ਦੇਖੋਗੇ ਕਿ ਇਹਨਾਂ ਦੀਆਂ ਵੱਖਰੀਆਂ ਵੱਖਰੀਆਂ ਪਰਸੈਂਟੇਜ ਆ। ਸੋ GST ਦਾ ਜੋ ਮੋਟਿਵ ਸੀਗਾ ਮੇਨ, ਜੋ ਮਨਮੋਹਨ ਸਿੰਘ ਜੀ ਨੇ ਕਿਹਾ ਸੀਗਾ ਕਿ ਕਿਸ ਤਰੀਕੇ ਦੇ ਨਾਲ ਅਸੀਂ ਲਾਗੂ ਕਰਾਂਗੇ ਤਾਂ ਕਿ ਜੋ ਲੋਕਾਂ, ਆਮ ਲੋਕਾਂ ਤੋਂ ਵੀ ਕੋਈ ਬਹੁਤਾ ਜ਼ਿਆਦਾ ਬੋਝ ਨਾ ਪਵੇ ਤੇ ਸਾਨੂੰ ਟੈਕਸ ਦੀ ਕਲੈਕਸ਼ਨ ਵੀ ਵੱਧ ਤੋਂ ਵੱਧ ਹੋਵੇ। ਪਰ ਜਿਹੜਾ ਜਦੋਂ ਉਸ ਜੋ GST ਸੀ ਉਹਦਾ ਇਹ ਬੀਜੇਪੀ ਵਿਰੋਧ ਕਰਦੀ ਸੀ, ਪਰ ਇਹ ਆਪਣਾ ਇੱਕ ਏਜੰਡਾ ਇਸ ਤਰੀਕੇ ਦੇ ਨਾਲ ਲੈ ਕੇ ਆਏ ਆ ਕਿ ਤਾਂ ਕਿ ਲੋਕਾਂ ਨੂੰ ਬਿਲਕੁਲ ਹੀ ਉਹਨਾਂ ਨੂੰ ਰੋਟੀ ਤੋਂ ਵੀ ਆਵਾਜ਼ਾਰ ਅਸੀਂ ਕਰ ਦਈਏ। ਸੋ ਇਸ ਕਰਕੇ ਇਹ ਗਰੀਬਾਂ ਨੂੰ ਮਾਰਨ ਦੀ ਇੱਕ ਸਾਜ਼ਿਸ਼ ਹੈਗੀ ਹੈ ਬੀਜੇਪੀ ਸਰਕਾਰ ਦੀ ਤੇ RSS ਦੀ।
ਪਰ ਤੁਸੀਂ ਵੋਟਰਾਂ ਨੂੰ ਕੀ ਅਪੀਲ ਕਰੋਗੇ 2019 ਮਿਸ਼ਨ ਨੂੰ ਕਾਮਯਾਬ ਬਣਾਉਣ ਵਾਸਤੇ?
ਦੇਖੋ ਜੀ, ਜਿੱਥੋਂ ਤੱਕ 2019 ਦੇ ਮਿਸ਼ਨ ਦੀ ਗੱਲ ਹੈਗੀ ਆ, ਪਹਿਲਾਂ ਸਾਨੂੰ ਜੋ ਪਿਛਲੇ 5 ਸਾਲ ਦਾ ਜੋ ਮੋਦੀ ਸਰਕਾਰ ਦਾ ਜੋ ਲੇਖਾ ਜੋਖਾ, ਸਾਨੂੰ ਉਹਦੀ ਗੱਲ ਕਰਨੀ ਪਏਗੀ। ਤੁਸੀਂ ਦੇਖਿਆ ਕਿ ਸਰਕਾਰ ਦੇ ਵਿੱਚ ਕਿੱਦਾਂ ਦਲਿਤਾਂ ਦੇ ਉੱਪਰ ਅਤਿਆਚਾਰ ਹੋਏ, ਕਿਸ ਤਰ੍ਹਾਂ ਇਹਨਾਂ ਨੇ ਭੀਮਾ ਕੋਰੇਗਾਂਵ ਦੇ ਵਿੱਚ ਸਾਡੇ ਲੋਕਾਂ ਨੂੰ ਨਾਲੇ ਤਾਂ ਉਹਨਾਂ ਨੂੰ ਕੁੱਟਿਆ ਤੇ ਨਾਲੇ ਉਲਟਾ ਉਹਨਾਂ ਦੇ ਝੂਠੇ ਪਰਚੇ ਦਰਜ ਕੀਤੇ ਗਏ। ਕਿੱਦਾਂ ਗੁਜਰਾਤ ਦੇ ਵਿੱਚ ਸਾਡੇ ਦਲਿਤ ਸਮਾਜ ਦੇ ਲੋਕਾਂ ਦੇ ਉੱਪਰ ਇਹਨਾਂ ਨੇ ਨੰਗੇ ਕਰਕੇ ਸਾਰੇ ਸ਼ਹਿਰ ਦੇ ਵਿੱਚ ਗੱਡੀ ਦੇ ਪਿੱਛੇ ਬੰਨ੍ਹ ਕੇ ਉਹਨਾਂ ਨੂੰ ਘੁਮਾਇਆ ਤੇ ਉਹਨਾਂ ਦੇ ਪਟੇ ਮਾਰ-ਮਾਰ ਕੇ ਸਾਰੇ ਸ਼ਹਿਰ 'ਚ ਉਹਨਾਂ ਦੀ ਛਿੱਲ ਦਾ ਉਧੇੜ ਦਿੱਤੀ ਗਈ। ਤੁਸੀਂ ਇਹ ਦੇਖਿਆ ਹੋਵੇਗਾ ਕਿ ਕਿਵੇਂ ਯੂਪੀ ਦੇ ਵਿੱਚ ਸਾਡੇ ਦਲਿਤ ਸਮਾਜ ਦੇ ਲੋਕਾਂ ਦੇ ਉੱਪਰ ਇਹਨਾਂ ਲੋਕਾਂ ਨੇ ਸਹਾਰਨਪੁਰ ਦੇ ਵਿੱਚ ਕਿੱਦਾਂ ਉਹਨਾਂ ਦੇ ਘਰ ਜਲਾਏ ਤੇ ਕਿੱਦਾਂ ਉਹਨਾਂ ਦੇ ਉੱਪਰ ਅਤਿਆਚਾਰ ਕੀਤੇ। ਕਿਸ ਤਰ੍ਹਾਂ ਇਹਨਾਂ ਨੇ ਹਿੰਦੂ ਮੁਸਲਮਾਨ ਦੇ ਵਿੱਚ ਤੇ ਮੁਸਲਮਾਨ ਤੇ ਦਲਿਤਾਂ ਦੇ ਵਿੱਚ ਪਾੜਾ ਪਾਉਣ ਦੇ ਲਈ, ਲੜਾਈ ਝਗੜੇ ਕਰਵਾਉਣ ਦੇ ਲਈ, ਦੰਗੇ ਕਰਵਾਉਣ ਦੇ ਲਈ ਕਿਸ ਤਰ੍ਹਾਂ ਉੱਥੇ ਰਾਜਨੀਤਿਕ ਸਾਜ਼ਿਸ਼ਾਂ ਇਹਨਾਂ ਰਚੀਆਂ ਗਈਆਂ। ਕਿਸ ਤਰ੍ਹਾਂ ਇਹਨਾਂ ਨੇ ਯੂਨੀਵਰਸਿਟੀਆਂ ਦੀ PhD degree ਦੇ ਵਿੱਚ, ਈਵਨ ਹੋਰ ਯੂਨੀਵਰਸਿਟੀਆਂ ਦੇ ਵਿੱਚ ਜੋ ਦਲਿਤਾਂ ਦਾ ਕੋਟਾ ਸੀਗਾ, ਉਸ ਨੂੰ ਇਹਨਾਂ ਨੇ ਖਤਮ ਕਰ ਦਿੱਤਾ। ਤੁਸੀਂ ਦੇਖਿਆ ਹੋਵੇਗਾ ਕਿ ਜੋ ਸ਼ਡਿਊਲ ਕਾਸਟ ਦੇ ਜੋ ਬੱਚੇ ਨੇ, ਪੋਸਟ ਮੈਟ੍ਰਿਕ ਸਕਾਲਰਸ਼ਿਪ ਜੋ ਹੈ ਉਹਦੀ ਇਹਨਾਂ ਨੇ ਪਿੱਛੇ ਹਜੇ ਤੱਕ ਵੀ ਸੈਂਟਰਲ ਗਵਰਨਮੈਂਟ ਤੋਂ ਪੰਜਾਬ ਸਟੇਟ ਨੂੰ ਹਜੇ ਤੱਕ ਵੀ ਉਹਦੇ ਪੈਸੇ ਵੀ ਨਹੀਂ ਭੇਜੇ ਹੈ। ਸੋ ਹੋਰ ਜਿੰਨੇ ਅਦਾਰੇ ਨੇ, ਜੇਕਰ ਅਸੀਂ ਪਿੱਛੇ ਹੋਰ ਗੱਲ ਕਰੀਏ, ਕਿਵੇਂ ਇਹਨਾਂ ਨੇ ਰੋਹਿਤ ਵੇਮੁਲਾ ਦੀ ਜਿਹੜਾ ਇੱਕ ਮਰਡਰ ਕੀਤਾ ਹੈ, ਜੋ ਕਿ ਇੱਕ ਜਿਸ ਨੂੰ ਅਸੀਂ ਮਰਡਰ ਹੀ ਕਵਾਂਗੇ, ਉਹਨਾਂ ਨੂੰ ਜੋ ਮਰਨ ਦੇ ਲਈ ਮਜਬੂਰ ਕੀਤਾ ਗਿਆ ਹੈ। ਸੋ ਕੀ ਦਲਿਤ ਸਮਾਜ ਇਹਨਾਂ ਗੱਲਾਂ ਨੂੰ ਭੁੱਲ ਸਕਦਾ ਹੈ? ਤੇ ਫਿਰ ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਲਈ ਕਿਹੜੀ ਪਾਰਟੀ ਠੀਕ ਹੈ, ਤਾਂ ਉਸ ਦੇ ਵਾਸਤੇ ਫਿਰ ਮੈਂ ਇੱਕ ਹੀ ਗੱਲ ਕਹਾਂਗਾ ਕਿ ਸਾਡੀ ਅਗਰ ਅੱਜ ਤੱਕ ਜੇ ਸਾਡੇ ਸਮਾਜ ਨੇ ਕੋਈ ਤਰੱਕੀ ਕੀਤੀ ਹੈ ਤਾਂ ਉਹ ਸਿਰਫ ਕਾਂਗਰਸ ਤੇ ਕਾਂਗਰਸ ਪਾਰਟੀ ਦੁਆਰਾ ਹੀ ਕੀਤੀ ਗਈ ਹੈ। ਤੁਸੀਂ ਹੁਣ ਜੋ ਅਗਰ ਸਾਡਾ ਜੋ ਹੁਣ ਮਿਸ਼ਨ ਜੋ ਰਾਹੁਲ ਗਾਂਧੀ ਜੀ ਨੇ ਅਨਾਉਂਸ ਕੀਤਾ ਹੈ ਕਿ ਪਾਰਟੀ ਦਾ ਜੋ ਮੈਨੀਫੈਸਟੋ ਹੈ, ਮੈਨੀਫੈਸਟੋ ਦੇ ਵਿੱਚ ਵੀ ਰਾਹੁਲ ਗਾਂਧੀ ਨੇ ਦੱਸਿਆ ਹੈ ਕਿ ਅਗਰ ਕਾਂਗਰਸ ਪਾਰਟੀ ਸੱਤਾ ਵਿੱਚ ਆਈ ਤਾਂ ਜੋ ਸਾਡਾ ਬੈਕਲੌਗ ਹੈਗਾ ਆ, ਜੋ ਇੰਨੀਆਂ ਨੌਕਰੀਆਂ ਪਈਆਂ ਹਨ ਤੇ ਉਹ ਦਲਿਤਾਂ ਦੀਆਂ ਜੋ ਸ਼ਡਿਊਲਡ ਕਾਸਟ, ਸ਼ਡਿਊਲਡ ਟ੍ਰਾਈਬ ਦੀਆਂ ਜਿੰਨੀਆਂ ਵੀ ਨੌਕਰੀਆਂ ਹਨ, ਉਹ ਭਰੀਆਂ ਜਾਣਗੀਆਂ। ਜੇਕਰ ਸਰਕਾਰ ਆਂਦੀ ਹੈ ਤਾਂ ਜੇ ਬੈਕਲੌਗ ਭਰਿਆ ਜਾਂਦਾ ਹੈ ਤਾਂ ਮੇਰਾ ਖਿਆਲ ਆ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਸ਼ਡਿਊਲਡ ਕਾਸਟ, ਸ਼ਡਿਊਲਡ ਟ੍ਰਾਈਬ ਦੇ ਲੋਕ ਹੈਗੇ ਨੇ, ਉਹਨਾਂ ਦੇ ਜੋ ਵੀ ਜਿੰਨੇ ਵੀ ਕੋਈ ਪੜ੍ਹੇ ਲਿਖੇ ਲੋਕ ਨੇ, ਉਹਨਾਂ ਸਭ ਨੂੰ ਨੌਕਰੀ ਮਿਲ ਜਾਏਗੀ ਤੇ ਸਾਰੇ ਆਪਣਾ ਜਿਹੜਾ ਜੀਵਨ ਪੱਧਰ ਆ ਉਹਨੂੰ ਸੁਧਾਰ ਸਕਦੇ ਹਨ। ਸੋ ਮੇਰੀ ਸਭ ਲੋਕਾਂ ਨੂੰ ਬੇਨਤੀ ਆ ਕਿ ਜੇਕਰ ਤੁਸੀਂ ਇਸ ਸਰਕਾਰ ਨੂੰ ਬਦਲਣਾ ਹੈ ਤਾਂ ਤੁਹਾਨੂੰ ਸਾਰਿਆਂ ਨੂੰ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਾਂਗਰਸ ਪਾਰਟੀ ਦੀ ਜਿੱਥੇ ਵੀ ਇਹਨਾਂ ਦੇ ਕੈਂਡੀਡੇਟ ਖੜੇ ਨੇ, ਉਹਨਾਂ ਨੂੰ ਜਿਤਾਉਣਾ ਚਾਹੀਦਾ ਹੈ ਤਾਂ ਕਿ ਇਹ ਲੋਕ ਜਿੱਤ ਕੇ ਆਉਣਗੇ, ਕੱਲ੍ਹ ਸਰਕਾਰ ਬਣੇਗੀ। ਘੱਟੋ ਘੱਟ ਬੀਜੇਪੀ ਨੂੰ ਪਛਾੜਨ ਵਾਸਤੇ ਤੁਹਾਨੂੰ ਜਿੱਥੇ ਵੀ ਬੀਜੇਪੀ ਦਾ ਕੋਈ ਕੈਂਡੀਡੇਟ, ਉਹਨੂੰ ਕਿਸ ਤਰੀਕੇ ਨਾਲ ਹਰਾਉਣਾ ਆ, ਤੁਸੀਂ ਉਸ ਨੂੰ ਹਰਾ ਕੇ ਦੂਸਰੇ ਤੁਸੀਂ ਕੈਂਡੀਡੇਟ ਨੂੰ ਜਿਤਾ ਕੇ ਤਾਂ ਕਿ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਆ ਉਹਨੂੰ ਬਦਲਿਆ ਜਾਵੇ।
ਇਹ ਸਨ ਡਾਕਟਰ ਸਲੌਹ ਜੀ, ਜਿਹੜੇ ਕਿ ਚੇਅਰਮੈਨ ਬੁੱਧੀਜੀਵੀ ਸੈੱਲ ਦੇ ਨੇ, ਤੇ ਇਹਨਾਂ ਨੇ ਕਾਫੀ ਵਿਚਾਰ ਦੇ ਰੱਖੇ, ਕਾਂਗਰਸ ਪਾਰਟੀ ਨੂੰ ਜਿਤਾਉਣ ਵਾਲੇ ਲੋਕਾਂ ਨੂੰ ਅਪੀਲ ਕੀਤੀ।